ਉਹ ਮੈਂ ਫਿਰ ਅੱਜ ਮੈਂ ਤੁਹਾਨੂੰ ਉਹੀ ਗੀਤ ਸੁਣਾਉਣ ਲੱਗਿਆ। ਉਹਨਾਂ ਦੇ ਮਨ 'ਚ ਨਹੀਂ ਵੀ ਗੀਤ ਕਦੋਂ ਸੁਣਾਇਆ। ਉੱਥੇ ਵੈਸੇ ਦਫ਼ਤਰ ਧੀਮਾਨ ਆਪਣੇ ਇੱਥੇ ਇਹਨਾਂ ਦਾ ਦਫ਼ਤਰ ਹੁੰਦਾ ਸੀ, ਉੱਥੇ ਬੈਠੇ ਸੀ। ਗੀਤ ਹੈ ਇੱਕ ਔਰਤ ਬਾਰੇ, ਆਸ ਆ ਤੁਹਾਨੂੰ ਪਸੰਦ ਆਵੇ।
ਮੈਂ ਨੀ ਤੇਰੇ ਨਾਲ ਜਾਣਾ ਘੁੰਮਣ ਵੇ ਬਾਗ 'ਚ, ਮੈਂ ਨੀ ਤੇਰੇ ਨਾਲ ਜਾਣਾ ਘੁੰਮਣ ਵੇ ਬਾਗ 'ਚ, ਤੂੰ ਦਿਲ 'ਚ ਪਿਆਰ ਗੁੱਸਾ ਵੇ ਰੱਖਦਾ ਦਿਮਾਗ 'ਚ, ਮੈਂ ਨੀ ਤੇਰੇ ਨਾਲ ਜਾਣਾ। ਕੱਲ੍ਹ ਕੱਲੀ ਬੈਠ ਕੇ ਮੈਂ ਕਿੰਨਾ ਚਿਰ ਰੋਈ ਵੇ, ਕੱਲ੍ਹ ਕੱਲੀ ਬੈਠ ਕੇ ਮੈਂ ਕਿੰਨਾ ਚਿਰ ਰੋਈ ਵੇ, ਘੂਰਿਆ ਤੈਂ ਕਿੰਨਾ ਨਾਲੇ ਗੱਲ ਨਹੀਂ ਸੀ ਕੋਈ ਵੇ। ਐਵੇਂ ਭੋਰਾ ਨੂਣ ਵੱਧ ਵੇ, ਐਵੇਂ ਭੋਰਾ ਨੂਣ ਵੱਧ, ਐਵੇਂ ਭੋਰਾ ਨੂਣ ਵੱਧ ਪੈ ਗਿਆ ਸੀ ਸਾਗ 'ਚ, ਤੂੰ ਦਿਲ 'ਚ ਪਿਆਰ ਗੁੱਸਾ ਰੱਖਦਾ ਦਿਮਾਗ 'ਚ, ਮੈਂ ਨੀ ਤੇਰੇ ਨਾਲ ਜਾਣਾ। ਮਾੜੀ ਮੋਟੀ ਕਿਤੇ ਜੇ ਮੈਂ ਹੋ ਜਾਵਾਂ ਬਿਮਾਰ ਵੇ, ਮਾੜੀ ਮੋਟੀ ਕਿਤੇ ਜੇ ਮੈਂ ਹੋ ਜਾਵਾਂ ਬਿਮਾਰ ਵੇ, ਮੈਥੋਂ ਪਹਿਲਾਂ ਤੈਨੂੰ ਚੜ੍ਹ ਜਾਂਦਾ ਏ ਬੁਖਾਰ ਵੇ। ਭੋਰਾ ਨੀ ਕਰਾਉਣੀ ਸੇਵਾ ਵੇ, ਭੋਰਾ ਨੀ ਕਰਾਉਣੀ ਸੇਵਾ, ਭੋਰਾ ਨੀ ਕਰਾਉਣੀ ਸੇਵਾ, ਲਿਖੀ ਸਾਡੇ ਭਾਗ 'ਚ, ਤੂੰ ਦਿਲ 'ਚ ਪਿਆਰ ਗੁੱਸਾ ਰੱਖਦਾ ਦਿਮਾਗ 'ਚ, ਮੈਂ ਨੀ ਤੇਰੇ ਨਾਲ ਜਾਣਾ। ਥੋਥਿਆਂ ਸਰੀਰਾਂ ਦਾ ਕੋਈ ਨਾ ਵਸਾਹ ਵੇ, ਆ ਥੋਥਿਆਂ ਸਰੀਰਾਂ ਕੋਈ ਨਾ ਵਸਾਵੇ, ਚੌੜ ਚੌੜ ਵਿੱਚ ਜੇ ਬੁਲਾਵਾ ਗਿਆ ਜਾਵੇ। ਹਿੱਲ ਜੀਂਗਾ ਜਿੰਦਰਾ ਤੂੰ, ਹਿੱਲ ਜੀਂਗਾ ਜਿੰਦਰਾ, ਹਿੱਲ ਜੀਂਗਾ ਜਿੰਦਰਾ। ਮੇਰੇ ਵੈਰਾਗ 'ਚ ਤੂੰ ਦਿਲ 'ਚ ਪਿਆਰ ਗੁੱਸਾ ਰੱਖਦਾ ਦਿਮਾਗ 'ਚ, ਮੈਂ ਨੀ ਤੇਰੇ ਨਾਲ ਜਾਣਾ। ਧੰਨਵਾਦ ਜੀ।
ਪ੍ਰਤੀਕ ਤੁਰ ਗਿਆ ਸਾਡੀਆਂ ਸਭ ਦਾ ਸੱਧਰਾਂ ਦਾ ਤੇ ਛੋਟੀ ਬਹਿਰ ਦੀਆਂ ਗਜ਼ਲਾਂ ਦਾ। ਸੁਰਜੀਤ ਤੁਰ ਗਿਆ ਛੋਟੀ ਬਹਿਰ ਦੀਆਂ ਗਜ਼ਲਾਂ ਦਾ, ਸੁਰਜੀਤ ਤੁਰ ਗਿਆ। ਬਹੁਤ ਹੀ ਦਿਲਦਾਰ ਸਨ ਸਾਡੇ ਸੁਰਜੀਤ ਜੀਤ ਜੀ, ਉੱਚਾ ਸੁੱਚਾ ਕਿਰਦਾਰ ਸਨ ਸਾਡੇ ਸੁਰਜੀਤ ਜੀਤ ਜੀ। ਅੰਤਾਂ ਦੇ ਮਿਲਣਸਾਰ ਸਨ ਸਾਡੇ ਸੁਰਜੀਤ ਜੀਤ ਜੀ। ਹੋਰ ਵੀ ਬਹੁਤ ਕੁਝ ਸਨ, ਗਿਣਿਆ ਨਹੀਂ ਜਾ ਸਕਦਾ, ਪਰ ਗਜ਼ਲਾਂ ਦੇ ਅੰਬਰਦਾਰ ਸਨ ਸਾਡੇ ਸੁਰਜੀਤ ਜੀਤ ਜੀ। ਉਹਨਾਂ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਕਰਾ ਰਿਹਾ ਜਾ ਰਿਹਾ, ਉਹਦੇ ਵਿੱਚ ਇੱਕ ਗੀਤ ਦੀ ਮੈਨੂੰ ਵੀ ਹਾਜ਼ਰੀ ਲਾਉਣ ਦੀ ਇਜਾਜ਼ਤ ਮਿਲੀ ਹੈ ਅਤੇ ਮੇਰੇ ਨਾਲ ਬਹੁਤ ਸਿਆਣੇ ਸਾਹਿਤਕਾਰ ਵੀਰੋ। ਇੱਕ ਮੇਰਾ ਗੀਤ ਸੀਗਾ, ਉਹ ਮੇਰੇ 'ਤੇ ਕਹਿ ਕੇ ਉਹਨਾਂ ਨੇ ਇੱਕ ਦੋ ਵਾਰੀ ਸੁਣਿਆ। ਮੇਰੀ ਮਰਜ਼ੀ ਹੈ ਵੀ ਉਹੀ ਜਿਹੜਾ ਗੀਤ ਹੈ ਤੁਹਾਡੇ ਨਾਲ ਸਾਂਝਾ ਜਿਹੜਾ ਕਰਿਆ ਜਾਵੇ। ਅਤੇ ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਗੀਤ ਮੇਰਾ ਲਿਖਿਆ ਹੋਇਆ, ਕਹਿੰਦਾ ਵੀ ਇਹ ਉਹ ਕਹਿੰਦੇ ਸੀਗੇ ਵੀ ਇਹਨੂੰ ਸੰਮੀ ਢੋਲਾ ਕਹਿੰਦੇ ਆ। ਮਿੰਨਤਾਂ ਕਰਾਂ ਮੈਂ ਤੇਰੀ ਹੂਰ ਵੇ ਢੋਲਾ, ਹੋਈ ਨਾ ਅੱਖੀਆਂ ਤੋਂ ਦੂਰ ਵੇ ਢੋਲਾ। ਮਿੰਨਤਾਂ ਕਰਾਂ ਮੈਂ ਤੇਰੀ ਹੂਰ ਵੇ ਢੋਲਾ, ਹੋਈ ਨਾ ਅੱਖੀਆਂ ਤੋਂ ਦੂਰ ਵੇ ਢੋਲਾ। ਅੰਬਾਂ ਤੇ ਆਇਆ ਹੋਇਆ ਬੂਰ ਵੇ ਢੋਲਾ।
ਠੀਕ ਹੈ, ਹੁਣ ਠੀਕ ਹੈ।
ਮੈਂ ਤੇ ਤੂੰ ਏਦਾਂ ਜਿੱਦਾਂ ਚੰਦ ਤੇ ਚਕੋਰ ਵੇ, ਮੈਂ ਤੇਰੀ ਮੋਰਨੀ ਤੇ ਤੂੰ ਮੇਰਾ ਮੋਰ ਵੇ। ਪਹਿਲਾਂ ਪਾ ਨੱਚੂ ਤੇਰੀ ਹੂਰ ਵੇ ਢੋਲਾ, ਮਿੰਨਤਾਂ ਕਰਾਂ ਮੈਂ ਤੇਰੀ ਹੂਰ ਵੇ ਢੋਲਾ, ਹੋਈ ਨਾ ਅੱਖੀਆਂ ਤੋਂ ਦੂਰ ਵੇ ਢੋਲਾ। ਤੇਰੇ ਸੰਗ ਕੱਚੇ ਕੋਠੇ, ਤੇਰੇ ਸੰਗ ਕੱਚੇ ਕੋਠੇ, ਮਹਿਲਾਂ ਸਮਾਨ ਵੇ, ਮੈਂ ਆਂ ਰਕਾਨ ਤੇਰੀ, ਤੂੰ ਮੇਰੀ ਜਾਨ ਵੇ। ਜਾਨ ਸੰਗ ਰਹਿੰਦਾ, ਜਾਨ ਸੰਗ ਰਹਿੰਦਾ ਸਰੂਰ ਵੇ ਢੋਲਾ, ਹੋਈਂ ਨਾ ਅੱਖੀਆਂ ਤੋਂ ਦੂਰ ਵੇ ਢੋਲਾ, ਮਿੰਨਤਾਂ ਕਰਾਂ ਮੈਂ ਤੇਰੀ ਪੂਰ ਵੇ ਢੋਲਾ, ਅੰਬਾਂ ਤੇ ਆਇਆ ਹੋਇਆ ਬੂਰ ਵੇ ਢੋਲਾ, ਬੂਰ ਵੇ ਢੋਲਾ। ਤੇਰੇ ਲਈ ਸਾਂਭੇ, ਓ ਤੇਰੇ ਲਈ ਸਾਂਭੇ ਅਸੀਂ ਸੱਜਣਾ ਮਖਾਣੇ ਵੇ, ਭੰਗ ਦੇ ਨਾ ਪਾਣੇ ਪੀਤੇ ਜਾਣ ਖਰਮਾਣੇ ਵੇ, ਡੁੱਲ ਡੁੱਲ ਪੈਂਦਾ ਸਾਡਾ ਨੂਰ ਵੇ ਢੋਲਾ, ਹੋਵੀਂ ਨਾ ਅੱਖੀਆਂ ਤੋਂ ਦੂਰ ਵੇ ਢੋਲਾ, ਮਿੰਨਤਾਂ ਕਰਾਂ ਮੈਂ ਤੇਰੀ ਪੂਰ ਵੇ ਢੋਲਾ, ਅੰਬਾਂ ਤੇ ਆਇਆ ਹੋਇਆ ਬੂਰ ਵੇ ਢੋਲਾ, ਬੂਰ ਵੇ ਢੋਲਾ। ਕੰਤ ਜਿਨ੍ਹਾਂ ਦੇ।
ਦਿਲਾਂ ਦੇ ਵਿੱਚ ਸੋਗ ਪਾ ਗਿਆ, ਕੈਸੇ ਸੱਜਣਾ ਰੋਗ ਲਾ ਗਿਆ। ਵਿੱਚ ਮੋਰਿੰਡੇ ਰੋਂਦੇ ਛੱਡ ਗਿਆ ਆਪਣੇ ਸਾਰੇ ਮੀਤ। ਅੱਖ ਝਪਕਦਿਆਂ ਹਵਾ ਹੋ ਗਿਆ, ਮਾਂ ਦਾ ਸੀ ਸੁਰਜੀਤ। ਅੱਖ ਝਪਕਦਿਆਂ ਹਵਾ ਹੋ ਗਿਆ, ਮਾਂ ਦਾ ਸੀ ਸੁਰਜੀਤ। ਛੋਟੀ ਬਹਿਰ ਦਾ ਵੱਡਾ ਗਜ਼ਲ ਗੋ, ਵਿੱਚ ਕਿਤਾਬਾਂ ਦਿਸਦਾ। ਮਤਲੇ ਕਾਫੀਏ ਅਤੇ ਰਦੀਫ ਸੀ ਸੋਹਣੇ ਸੋਹਣੇ ਲਿਖਦਾ। ਜੋ ਆਇਆ ਸੋ ਚੱਲਸੀ ਆਂਹਦਾ, ਜੋ ਆਇਆ ਸੋ ਚੱਲਸੀ ਕਹਿੰਦਾ, ਇਹੋ ਜੱਗ ਦੀ ਰੀਤ। ਅੱਖ ਝਪਕਦਿਆਂ ਹਵਾ ਹੋ ਗਿਆ, ਮਾਂ ਦਾ ਸੀ ਸੁਰਜੀਤ। ਅੱਖ ਝਪਕਦਿਆਂ ਹਵਾ ਹੋ ਗਿਆ, ਮਾਂ ਦਾ ਸੀ ਸੁਰਜੀਤ।